ਸਤਿ ਸ਼੍ਰੀ ਅਕਾਲ ਜੀ। ਅਸੀਂ ਅੱਜ ਪਹੁੰਚੇ ਹਾਂ ਜੀ ਦਫ਼ਤਰ ਉਪ ਕਪਤਾਨ ਪੁਲਿਸ ਵਿਜੀਲੈਂਸ ਬਿਊਰੋ ਕਪੂਰਥਲਾ। ਇੱਥੇ ਮਸਲਾ ਹੈ ਜੀ, ਅਸੀਂ ਪਿਛਲੇ ਕੱਲ੍ਹ ਦਾ ਲਾ ਲਓ ਜੀ, ਤਕਰੀਬਨ ਦੋ ਵਜੇ ਦੁਪਹਿਰ ਦੇ ਇੱਥੇ ਕੋਈ ਮਸਲਾ ਸੀਗਾ, ਕੋਈ ਅਰਜਨ ਵੀ ਸੀਗਾ, ਉਹਨੇ ਪਚਾਸੀ ਸੌ ਰੁਪਈਆ ਇੱਕ ਰਿਸ਼ਵਤ ਵ- ਲੈ ਲਈ ਅ, ਪਟੋ ਆਪਣੇ ਤਹਿਸੀਲਦਾਰ ਦੇ ਨਾਂ 'ਤੇ ਅਤੇ ਹੋਰ ਕਲਰਕਾਂ ਨਾਂ 'ਤੇ, ਅਤੇ ਦਸ ਹਜ਼ਾਰ ਰਿਸ਼ਵਤ ਦੀ ਹੋਰ ਮੰਗ ਕਰ ਰਿਹਾ ਸੀਗਾ। ਅਤੇ ਕੱਲ੍ਹ ਦੇ ਇੱਥੇ ਅਸੀਂ ਇਹਨਾਂ ਨੂੰ ਕਹਿ ਰਹੇ ਭਾਈ ਵੀ ਅਸੀਂ ਰਿਕਾਰਡਿੰਗ ਵੀ ਕਰ ਲਈ ਉਸ ਬੰਦੇ ਦੀ। ਰਿਕਾਰਡਿੰਗ ਦੇ ਵਿੱਚ ਉਹ ਸਾਫ਼-ਸਾਫ਼ ਕਹਿ ਰਿਹਾ ਵੀ ਅਸੀਂ ਜਿਹੜੀ ਅ, ਜਿਹੜੇ ਪੈਸੇ ਆ ਗਾੜੀ ਤਹਿਸੀਲਦਾਰ ਨੂੰ ਪਹੁੰਚਾਉਣੇ, ਕਲਰਕਾਂ ਨੂੰ ਕਹਿਣੇ ਆ ਪਹੁੰਚਾਉਣੇ ਆ। ਰਿਕਾਰਡਿੰਗ ਤੋਂ ਬਾਅਦ ਅਸੀਂ ਦਸ ਹਜ਼ਾਰ ਰੁਪਈਆ ਹਲੇ ਹੋਰ ਦੇਣਾ ਸੀ ਉਹਨੂੰ, ਅਤੇ ਦਸ ਹਜ਼ਾਰ ਦੇਣ ਵਾਸਤੇ ਅਸੀਂ ਕਿਹਾ ਪਹਿਲਾਂ ਵਿਜੀਲੈਂਸ ਬਿਊਰੋ ਨਾਲ ਸੰਪਰਕ ਕਰਦੇ ਹਾਂ। ਸੋ ਕੱਲ੍ਹ ਦੇ ਦੋ ਵਜੇ ਦੇ ਪਹਿਲੋਂ ਅਸੀਂ ਇੱਥੇ ਆਏ ਪਏ ਹਾਂ ਜੀ, ਠੀਕ ਹੈ ਜੀ। ਅਤੇ ਦੋ ਢਾਈ ਘੰਟੇ ਕੱਲ੍ਹ ਇੱਥੇ ਖੱਜਲ ਹੋ ਕੇ ਗਿਆ, ਕਹਿੰਦੇ ਅਸੀਂ ਕਰਦੇ ਹਾਂ ਜੀ, ਸਾਰੀ ਸਰਕਾਰੀ ਗਵਾਹ ਬੁਲਾਉਂਦੇ ਜੀ, ਫਲਾਨਾ ਢਮਕਾਨਾ ਕਰਦੇ ਹਾਂ ਜੀ। ਅਤੇ ਅੱਜ ਸਾਨੂੰ ਤਕਰੀਬਨ ਲਗਭਗ ਦੋ ਢਾਈ ਘੰਟੇ ਅੱਜ ਫੇਰ ਬੈਠਿਆਂ ਨੂੰ ਹੋ ਗਏ ਆ। ਅਤੇ ਹੁਣ ਜਿਹੜੀ ਗੱਲ ਆ ਜੀ, ਵਿਚਲੀ ਗੱਲ ਆ ਵੀ ਜਿਹੜੇ ਜਿਹਨੂੰ ਰਿਸ਼ਵਤ ਦੇਣੀ ਉਸ ਬੰਦੇ ਨੂੰ ਪਤਾ ਲੱਗ ਗਿਆ ਆ। ਦਰਅਸਲ 'ਚ ਇਹ ਗੱਲ ਸਿਰਫ ਸਾਡੇ ਦੋ ਤਿੰਨ ਬੰਦਿਆਂ ਦੇ ਵਿੱਚ ਸੀ ਅਤੇ ਵਿਜੀਲੈਂਸ ਬਿਊਰੋ ਦਫ਼ਤਰ ਦੇ ਮੁਲਾਜ਼ਮਾਂ ਦੇ ਵਿੱਚ ਗੱਲ ਸੀ, ਹੋਰ ਕਿਸੇ ਬੰਦੇ ਨੂੰ ਨਹੀਂ ਪਤਾ ਸੀ ਵੀ ਜਿਹੜੀ ਅਸੀਂ ਜਿਹੜੀ ਦੁਬਾਰਾ ਜਿਹੜੇ ਦਸ ਹਜ਼ਾਰ ਰੁਪਇਆ ਉਹਨੂੰ ਦੇਣ ਜਾਣਾ ਆ, ਤਾਂ ਅਸੀਂ ਵਿਜੀਲੈਂਸ ਬਿਊਰੋ ਇੱਥੇ ਆਏ ਆ ਤਾਂ ਅਸੀਂ ਉਹਨੂੰ ਟਰੈਪ ਕਰਨਾ ਆ। ਸੋ ਇਹ ਜਿਹੜੀ ਮਿਲੀ ਭੁਗਤ ਆ ਇੱਥੋਂ ਸਾਫ਼ ਜ਼ਾਹਰ ਹੋ ਰਹੀ ਆ। ਅਸੀਂ ਕਹਿੰਦੇ ਹਾਂ ਵੀ ਪ- ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਆ ਵੀ ਜਿਹੜਾ ਇਹ ਕਰਪਸ਼ਨ ਆ ਬੰਦ ਹੋਣੀ ਚਾਹੀਦੀ ਆ, ਪਰ ਇਹਨਾਂ ਦੇ ਵਿੱਚ ਹੀ ਇਹਨਾਂ ਦੀਆਂ ਕਾਲੀਆਂ ਭੇਡਾਂ ਬੈਠੀਆਂ ਵਿਜੀਲੈਂਸ ਬਿਊਰੋ ਦੇ, ਜਿਹੜੀਆਂ ਅ, ਜਦੋਂ ਕਿਸੇ ਬੰਦੇ ਨੂੰ ਫੜਨਾ ਹੁੰਦਾ ਰੰਗੇ ਹੱਥੀਂ ਤੇ ਪਹਿਲਾਂ ਉਹਨੂੰ ਦੱਸ ਦਿੰਦੇ ਆ। ਸੋ ਆਹ ਵੀਰ ਆ ਮਨਜੀਤ ਸਿੰਘ, ਇਹ ਤੋਂ ਪੁੱਛਦੇ ਸਾਰਾ ਮਸਲਾ ਕੀ ਸੀ। ਮਨਜੀਤ ਸਿੰਘ ਜੀ, ਕੀ ਮਸਲਾ ਸੀ ਸਾਰਾ ਆਪਣਾ?
ਮਸਲਾ ਸੀਗਾ ਸਿਰਫ ਮੇਨ ਸੀਗਾ ਕਿ ਰਿਸ਼ਵਤ ਦਾ, ਕਿ ਰਿਸ਼ਵਤ ਕਿਸ ਤਰ੍ਹਾਂ ਬੰਦ ਹੋਵੇ।
ਹਾਂਜੀ। ਹਾਂਜੀ।
ਮੈਂ ਇੱਕ ਦੋ ਕੰਮ ਕਰਾਏ ਸੀਗੇ, ਉਸੇ ਬੇਸ ਦੇ ਉੱਤੇ ਅਹ, ਜਿਹੜੀ ਆ ਉਹ ਰਿਸ਼ਵਤ ਦੀ ਅਗਲਿਆਂ ਨੇ ਡਿਮਾਂਡ ਕੀਤੀ ਔਰ ਮੈਂ ਦਿੱਤੀ।
ਹੂੰ।
ਠੀਕ ਹੈ ਜੀ, ਮੈਂ ਕੰਮ ਕਰਾਉਣਾ ਸੀ, ਦਿੱਤੀ। ਮੈਂ ਦੋ ਦਿਨ ਹੋ ਗਿਆ ਚੱਕਰ ਕੱਢਦੇ ਆ ਵਿਜੀਲੈਂਸ ਦੇ, ਕੱਲ੍ਹ ਵੀ ਆਏ, ਅੱਜ ਵੀ ਆਏ।
ਹੂੰ।
ਕਾਰਵਾਈ ਕੀ ਆ ਕਿ ਸਾਡੇ ਕੋਲ ਸਾਰਾ ਕੁਝ ਪੁੱਛ ਦੱਸ ਕੇ ਲਿਆ ਕਿ ਕਿਹੜਾ ਬੰਦਾ ਸੀਗਾ, ਸਾਰਾ ਕੁਝ ਨਾਂ ਪੁੱਛ ਲਿਆ, ਸਾਰਾ ਕੁਝ ਪੁੱਛ ਲਿਆ, ਅਸੀਂ ਦੱਸ ਵੀ ਦਿੱਤਾ ਕਿ ਯਾਰ ਇਹ ਇਹ ਡਿਪਾਰਟਮੈਂਟ ਤਾਂ ਨਹੀਂ ਇਦਾਂ ਕਰੂਗਾ, ਜਿੱਥੇ ਮੇਨ ਅਸੀਂ ਕਹਿਣ ਡਏ ਆ ਕਿ ਰੌਲਾ ਪਾਉਣ ਡਏ ਕਿ ਵਿਜੀਲੈਂਸ ਵਿਜੀਲੈਂਸ, ਤੇ ਸਰਕਾਰ ਕਹਿੰਦੀ ਕਿ ਇੱਥੇ ਆਓ ਜਲਦੀ ਜਲਦੀ, ਤੇ ਇਹਨਾਂ ਹੀ ਵਿੱਚੋਂ ਬੰਦਿਆਂ ਨੇ ਉਸ ਬੰਦੇ ਨੂੰ ਦੱਸ ਦਿੱਤਾ ਗਿਆ ਵਾ ਕਿ ਤੇਰੇ ਨਾਲ ਆਹ ਚੀਜ਼ ਹੋ ਰਹੀ ਆ।
ਨਾਲ ਪੁੱਛ ਲਿਆ ਬੰਦੇ ਦਾ, ਉਹਦਾ ਥਾਂ ਟਿਕਾਣਾ ਸਭ ਕੁਝ ਪੁੱਛ ਲਿਆ। ਹਾਂ। ਹਾਂ ਹਾਂ ਹਾਂ, ਸਰਕਾਰ ਵੀ ਕਹਿੰਦੀ ਵਿਜੀਲੈਂਸ ਕੋਲ ਜਾਓ। ਹੂੰ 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 ਹੂੰ
ਤੇ ਉਹ ਬੰਦਾ ਮੈਂ ਉਹ ਬੰਦਾ ਮੈਂ ਹਾਂ ਟਰੈਪ ਕਰਨਾ, ਉਹ ਬੰਦਾ ਮੈਨੂੰ ਫੋਨ ਕਰ ਰਿਹਾ ਵਾ।
ਠੀਕ ਹੈ ਵੀ ਤੈਨੂੰ ਤੈਨੂੰ ਟਰੈਪ ਕਰਨਾ ਇਹਨਾਂ ਨੇ। ਹੂੰ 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 ਹੂੰ
ਠੀਕ ਹੈ ਨਾ, ਇਹਦੇ ਵਿੱਚ ਸਾਰਿਆਂ ਦਾ ਰੋਲ ਆ, ਡਿਪਟੀ ਸਾਹਿਬ ਦਾ ਵੀ ਰੋਲ ਆ, ਕਿਉਂਕਿ ਡਿਪਟੀ ਸਾਹਿਬ ਨੂੰ ਅਸੀਂ ਦੱਸ ਕੇ ਗਏ ਆ, ਜਿਹੜੇ ਜਿਹੜੇ ਮੁਲਾਜ਼ਮਾਂ ਨੂੰ ਦੱਸਿਆ ਸਾਡੇ ਵਾਸਤੇ ਸਾਰੇ ਚੋਰ ਆ ਇਹ, ਔਰ ਸਾਰਿਆਂ ਦੀ ਮਿਲੀ ਭੁਗਤ ਆ।
ਹੂੰ ਹੂੰ। ਦੇਖੋ, ਆਪਾਂ ਨੂੰ ਦੋ ਤਿੰਨ ਬੰਦੇ ਆਪਾਂ ਨੂੰ ਪਤਾ ਸੀ।
ਕਿਉਂਕਿ ਉਹਦੇ ਵਿੱਚ ਪੈਸੇ ਜਾਂਦੇ, ਦੇਖੋ ਤਹਿਸੀਲਦਾਰ ਨੂੰ ਜਾਂਦੇ, ਕਲਰਕਾਂ ਨੂੰ ਜਾਂਦੇ, ਉੱਪਰ ਤੱਕ ਪੈਸੇ ਜਾਂਦੇ ਆ।
ਹਾਂ। ਹੂੰ ਹੂੰ
ਇਸ ਕਰਕੇ ਉੱਪਰ ਤੱਕ ਸਾਰਿਆਂ ਦੀ ਰਲੀ ਮਿਲੀ ਆ, ਸਾਰਿਆਂ ਨੂੰ ਪਤਾ ਵਾ।
ਹੂੰ
ਤੇ ਐਕਸ਼ਨ ਸਵਾਹ ਕਰਨਾ ਵਾ।
ਹੂੰ
ਇਹ ਤਾਲੇ ਲਾਓ, ਇਹ ਦਫ਼ਤਰਾਂ ਨੂੰ ਖੋਲ੍ਹੇਗਾ ਤਾਂ ਬੰਦ ਕਰੋ ਇਹਨਾਂ ਨੂੰ।
ਹੂੰ
ਇਹ ਇੱਥੇ ਗੱਲ ਨਹੀਂ ਮੁੱਕਣੀ, ਮੈਂ ਜਲੂਸ ਕੱਢਣਾ ਬਹੁਤ ਜ਼ਿਆਦਾ ਸਾਰਿਆਂ ਦਾ।
ਹੂੰ।
ਠੀਕ ਆ, ਠੀਕ ਆ, ਮੈਨੂੰ ਪਤਾ ਲੱਗ ਗਿਆ ਜਿਹੜਾ ਤੁਸੀਂ ਐਕਸ਼ਨ ਕਰਨਾ ਸੀ ਉਹ ਕਰ ਦਿੱਤਾ ਵਾ। ਠੀਕ ਆ, ਇਹਦੇ ਵਿੱਚ ਮੈਂ ਸਾਰੇ ਧੋਣੇ ਆ, ਮੈਂ ਕੋਈ ਨਹੀਂ ਛੱਡਣਾ।
ਤਾਂ ਅਸੀਂ ਤੁਹਾਨੂੰ ਕਹਿ ਰਹੇ ਸਟੇਟਮੈਂਟ ਲਿਖਾਓ ਸਾਨੂੰ ਆ ਕੇ।
ਮਤਲਬ ਜਿਸ ਬੰਦੇ ਨੇ ਇੱਥੋਂ ਦੱਸਿਆ, ਤੁਹਾਨੂੰ ਆਫਿਸ 'ਚ ਪਤਾ, ਹੋਰ ਕਿਸੇ ਬੰਦੇ ਨੂੰ ਨਹੀਂ ਪਤਾ।
ਕਿਹਨੂੰ ਦੱਸਿਆ?
ਤੁਹਾਨੂੰ ਸਾਰੇ ਡਿਪਾਰਟਮੈਂਟ ਨੂੰ ਇਸ ਚੀਜ਼ ਦਾ ਕੱਲ੍ਹ ਦਾ ਦੱਸਿਆ, ਅੱਜ ਵੀ ਦੱਸਿਆ, ਸਾਰੀਆਂ ਗੱਲਾਂ ਨਾਂ ਦੱਸਤਾ, ਟੋਟਲ ਸਾਰਾ ਕੁਝ ਦੱਸਤਾ। ਔਰ ਤੁਸੀਂ ਦੱਸਿਆ, ਮੈਂ ਇਹ ਸ਼ਰੇਆਮ ਕਹੂੰਗਾ ਔਰ ਮੈਂ ਪ੍ਰੂਫ ਕਰਨਾ ਵਾ, ਠੀਕ ਹੈ ਜੀ। ਤੇ ਤੁਹਾਡਾ ਬਹੁਤ ਸੋਹਣੀ ਤੁਹਾਡੀ ਜੋਬ ਆ ਜਿਹੜੀ ਤੁਸੀਂ ਕਰ ਰਹੇ ਆ ਕਿ ਸਾਰੇ ਰਲ ਮਿਲ ਕੇ ਵਧੀਆ ਖਾ ਰਹੇ ਆ ਔਰ ਖਾਣਾ ਵੀ ਚਾਹੀਦਾ। ਉਹ ਸਿਸਟਮ ਬਣਿਆ ਬੜਾ ਵਧੀਆ, ਉਹ ਚੈਨ ਟੁੱਟੇ ਨਾ, ਕਿਉਂਕਿ ਜਿਹੜਾ ਸਰਕਾਰ ਕੰਮ ਕਰਨ ਡਈ ਆ, ਸਰਕਾਰ ਨੇ ਜਿਹੜਾ ਰੋਲ ਸਰਕਾਰ ਨੇ ਦਿੱਤਾ ਸੀ ਉਹ ਬਹੁਤ ਸੋਹਣਾ ਨਿਭਾ ਰਹੇ ਆ ਕਿ ਅਸੀਂ ਚੰਗਾ ਪੰਜਾਬ ਦੀ ਇੱਕ ਸਿਰਜਣਾ ਕਰਨੀ ਸੀ।
ਨਾਰਾ ਲਾਉਣ ਲੱਗਾ ਮੈਂ। ਕਿਉਂ ਡਰਨਾ ਕਿਉਂ?
ਤੇ ਉਹ ਡਿਪਾਰਟਮੈਂਟ ਹੈ, ਡਿਪਾਰਟਮੈਂਟ ਹੀ ਜੇ ਦੱਸੂਗਾ, ਵਿਜੀਲੈਂਸ ਹੀ ਦੱਸੂਗੀ ਕਿੱਥੇ ਕੌਣ ਕਾਰਵਾਈ ਕਰੂਗਾ।
ਬ੍ਰਦਰ, ਕਿਹਨੇ ਦੱਸਿਆ ਇਹ ਤਾਂ ਦੱਸੋ ਸਾਨੂੰ।
ਸਾਨੂੰ ਮੈਡਮ ਇੱਦਾਂ ਹੈ ਜੀ, ਉਹ ਉਹ ਤੋਂ ਉਹਨੂੰ ਇਨਫੋਰਮੇਸ਼ਨ ਬੰਦੇ ਨੂੰ ਪਹੁੰਚ ਗਈ ਆ ਵੀ ਤੂੰ ਹੁਣ ਤੈਨੂੰ ਟਰੈਪ ਕਰਨ ਲੱਗੇ ਵਿਜੀਲੈਂਸ ਵਿਜੀਲੈਂਸ ਵਾਲੇ। ਹੁਣ ਅਸੀਂ ਤਾਂ ਦੱਸਾਂਗੇ ਹੀ ਨਹੀਂ, ਅਸੀਂ ਤਾਂ ਕੱਲ੍ਹ ਦੇ ਇੱਥੇ ਖੱਜਲ ਹੋ ਰਹੇ ਹਾਂ, ਕੱਲ੍ਹ ਦੇ ਇੱਥੇ ਆ ਰਹੇ ਹਾਂ ਤੁਹਾਡੇ ਡਿਪਾਰਟਮੈਂਟ 'ਚ।
ਮਤਲਬ ਦੱਸਿਆ ਵੀ ਨਹੀਂ ਸੀ ਇਸੇ ਡਿਪਾਰਟਮੈਂਟ 'ਚ, ਹੋਰ ਕਿਸੇ ਨੂੰ ਦੱਸਿਆ ਵੀ ਨਹੀਂ, ਹੋਰ ਕਿਸੇ ਨੂੰ ਪਤਾ ਵੀ ਨਹੀਂ, ਸਿਰਫ ਆਪਣੇ ਡਿਪਾਰਟਮੈਂਟ ਨੂੰ ਪਤਾ।
ਹੁਣ ਉਹਨੂੰ ਬੰਦੇ ਨੂੰ ਕਿੱਦਾਂ ਪਤਾ ਲੱਗ ਗਿਆ? ਇਹ ਫਿਰ ਉਹਨੂੰ ਲੀਕ ਆਊਟ ਕਿੱਦਾਂ ਹੋ ਗਈ? ਹੁਣ ਅਸੀਂ ਤਾਂ ਸ਼ਦਾਈ ਥੋੜ੍ਹੀ ਹਾਂ, ਅਸੀਂ ਕੱਲ੍ਹ ਦੇ ਇੱਥੇ ਬੈਠੇ ਹਾਂ ਤੇ ਉਹ ਬੰਦੇ ਨੂੰ ਪਤਾ ਲੱਗ ਜਾਵੇ ਅੱਜ ਵੀ ਪੈਸੇ ਲੈਣੇ ਆ, ਪੈਸੇ ਮ- ਮੈਨੂੰ ਦੇਣ ਆਉਣਾ ਇਹਨਾਂ ਨੇ।
ਬ੍ਰਦਰ, ਅਸੀਂ ਤਾਂ ਤੁਹਾਨੂੰ ਆਪ ਬੁਲਾਇਆ ਈ ਓ ਵੀ ਆ ਕੇ ਆਪਣੀ ਸਟੇਟਮੈਂਟ ਵਗੈਰਾ ਲਿਖਾਓ।
ਕਿੱਥੇ ਕਿੱਥੇ ਕੱਲ੍ਹ ਦੇ ਖੱਜਲ ਹੋ ਰਹੇ ਹਾਂ ਅਸੀਂ,
ਮਤਲਬ ਤੁਹਾਨੂੰ ਇਹ ਕੱਲ ਮਤਲਬ
ਅਸੀਂ
ਅੱਜ
ਕਾਰਵਾਈ ਮਤਲਬ
ਗਿਆਰਾਂ ਵਜੇ ਦਾ
ਅੱਜ ਫੇਰ ਢਾਈ ਤਿੰਨ ਘੰਟੇ
ਆਪਾਂ ਕੀਤਾ
ਤੁਹਾਨੂੰ ਬੁਲਾਇਆ।
ਹੋ ਗਏ।
ਕੀ ਅਜੇ ਤੱਕ?
ਕੀਤਾ ਕੀ ਹੈ ਤੁਸੀਂ ਦੱਸੋ?
ਤੁਸੀਂ ਸਟੇਟਮੈਂਟ ਤਾਂ ਲਿਖਾਓ ਸਾਨੂੰ ਆਪਣੀ।
ਮਤਲਬ ਆਪਾਂ ਇੰਨੀ ਯਾਰ ਮੈਂ ਸਟੇਟਮੈਂਟ ਹੀ ਦੇਣ ਡਿਆ, ਮੈਨੂੰ ਪੁੱਛਿਆ ਕੁਛ।
ਸਟੇਟ ਸਵੇਰ ਦੇ ਤਾਂ ਬੈਠੇ ਅਸੀਂ ਇੱਥੇ, ਢਾਈ ਘੰਟੇ ਹੋ ਗਏ ਸਾਨੂੰ।
ਮਤਲਬ ਸਟੇਟਮੈਂਟ ਸਟੇਟਮੈਂਟ।
ਨਹੀਂ ਹੁਣ ਨਹੀਂ ਹੁਣ ਸਟੇਟਮੈਂਟ ਨੂੰ ਕੀ ਕਰਾਂਗੇ?
ਹਾਂ, ਹੁਣ ਅਸੀਂ ਸਟੇਟਮੈਂਟ ਕਰਨੀ ਨਹੀਂ, ਹੁਣ ਕੀ ਕਰਾਂਗੇ?
ਬੰਦੇ ਨੂੰ ਪਤਾ ਲੱਗ ਗਿਆ। ਉਹ ਬੰਦੇ
ਮਤਲਬ ਜਦੋਂ ਉਹ ਬੰਦਾ ਫੋਨ ਕਰਨ ਡਿਆ ਵਾ ਮੈਨੂੰ ਕਿ ਤੁਸੀਂ ਮੇਰਾ ਟਰੈਪ ਕਰਨ ਲੱਗੇ ਆ ਜਾਂ ਮੇਰੇ ਕੋਲ ਆਓ, ਜਿਹੜੀ ਗੱਲਬਾਤ ਆ।
ਉਹ ਬੰਦੇ ਨੇ ਬੰਦੇ ਨੇ ਬੰਦੇ ਨੂੰ ਜਿਹਨੂੰ ਟਰੈਪ ਕਰਨਾ ਉਹਨੇ ਫੋਨ ਕਰਤਾ, ਕਹਿੰਦਾ ਭਾਈ ਤੁਸੀਂ ਸਾਨੂੰ ਟਰੈਪ ਕਰਨ ਲੱਗੇ ਆ। ਐਵੇਂ ਮਨਜੀਤ ਸਾਹਿਬ ਗੱਲ ਹੋਈ ਨਾ?
ਬਿਲਕੁਲ, ਮੈਨੂੰ ਫੋਨ ਆਉਣ ਡਿਆ ਬੰਦੇ ਦਾ ਯਾਰ,
ਅੱਛਾ, ਕੀ ਕਹਿ ਰਹੇ ਫੋਨ ਤੇ ਉਹ?
ਉਹ ਕਹਿੰਦਾ ਭਾਜੀ ਮਿਲੋ ਤੁਸੀਂ ਮੈਨੂੰ ਆ ਕੇ, ਮੈਨੂੰ ਜਿੱਦਾਂ ਮਰਜ਼ੀ ਜੋ ਤੁਸੀਂ ਕਹੋਗੇ, ਜਿੱਦਾਂ ਮਰਜ਼ੀ ਮਿਲੋ ਤੁਸੀਂ।
ਪ- ਜਿੱਦਾਂ ਕੰਮ ਕਰ ਲਓ, ਮੈਨੂੰ ਮੈਨੂੰ ਛੱਡ ਦਿਓ, ਯਾਨੀ ਕਿ ਇਹਦਾ ਕੀ ਮਤਲਬ ਹੋਇਆ ਜੀ ਫਿਰ?
ਇਹਦਾ ਮਤਲਬ ਇਹੀ ਹੈ ਕਿ ਸਾਰੇ ਮਿਲੇ ਹੋਏ ਇਹ।
ਹਾਂ, ਵਿਜੀਲੈਂਸ ਬਿਊਰੋ ਮੁਰਦਾਬਾਦ, ਵਿਜੀਲੈਂਸ ਬਿਊਰੋ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਇਹ ਲੱਖ ਲਾਹਨਤ ਹੈ ਯਾਰ ਤਨਖਾਹਾਂ ਲੈਣ ਦੇ।
ਮੁਰਦਾਬਾਦ, ਮੁਰਦਾਬਾਦ।
ਮੈਂ ਮਨਜੀਤ ਸਿੰਘ, ਪਿੰਡ ਖੀਰਾਵਾਲੀ, ਜ਼ਿਲ੍ਹਾ ਕਪੂਰਥਲਾ। ਤੇ ਅੱਜ ਕਪੂਰਥਲਾ ਤਹਿਸੀਲ ਦੇ ਵਿੱਚ ਜਿਹੜਾ ਵਾ ਕੱਲ੍ਹ ਅਸੀਂ ਗਏ ਸੀਗੇ ਤੇ ਰਜਿਸਟਰੀ ਦੇ ਪੈਸੇ ਦੇਣ, ਜਿਹੜੇ ਉਹ ਅਰਜਨ ਵੀਸ ਨੇ ਮੇਰੀ ਰਜਿਸਟਰੀ ਡਿੱਗੀ ਸੀ। ਉਸੇ ਮੈਸੇਜ ਵਜ੍ਹਾ ਦੇ ਕਰਕੇ ਅਸੀਂ ਗਏ ਵਿਜੀਲੈਂਸ ਦੇ ਕੋਲ ਕਿ ਸਾਡੇ ਕੋਲ ਇੰਨੇ ਬੰਦਿਆਂ ਨੇ ਸਾਢੇ ਅਠਾਰਾਂ ਹਜ਼ਾਰ ਦੀ ਜਿਹੜੀ ਰਿਸ਼ਵਤ ਦੀ ਮੰਗ ਕੀਤੀ ਹੈ, ਇਹਦੇ ਉੱਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ। ਜਿਹਦੇ ਵਿੱਚ ਵਿਜੀਲੈਂਸ ਨੇ ਸਾਨੂੰ ਕੱਲ੍ਹ ਵੀ ਸਾਰੀ ਦਿਹਾੜੀ ਇੱਦਾਂ ਤੋਰੀ ਫੇਰੀ ਰੱਖਿਆ, ਸਾਡੇ ਕੋਲ ਸਟਾਫ ਨਹੀਂ ਹੈਗਾ, ਸਾਡੇ ਕੋਲ ਆਹ ਨਹੀਂ ਹੈਗਾ, ਕੱਲ੍ਹ ਨੂੰ ਆਇਓ। ਅਸੀਂ ਅੱਜ ਅੱਜ ਗਏ ਅਤੇ ਅੱਜ ਵੀ ਸਾਨੂੰ ਜਿਹੜਾ ਇਹ ਬਹੁਤ ਵੱਡਾ ਉਹਨਾਂ ਨੇ ਹਰਾਸਮੈਂਟ ਕੀਤੀ। ਗੱਲਾਂ ਕਦੇ ਕਹਿਣ ਜੀ ਅੱਜ ਡੀ ਐਸ ਪੀ ਸਾਹਿਬ ਹੈ ਨਹੀਂ ਗੇ, ਕਦੇ ਕਹਿਣ ਜੀ ਸਾਡੇ ਕੋਲ ਸਟਾਫ ਨਹੀਂ ਹੈਗਾ, ਅਸੀਂ ਕਾਰਵਾਈ ਕਰਦੇ ਪਏ ਹਾਂ, ਬਿਆਨ ਲੈਂਦੇ ਪਏ ਹਾਂ, ਮਤਲਬ ਟਾਵਾਂ ਟੋਲ ਕੀਤਾ ਗਿਆ। ਜਿਹਦੇ ਵਿੱਚ ਮੈਨੂੰ ਉਸ ਬੰਦੇ ਦਾ ਫੋਨ ਆਉਂਦਾ ਵਾ, ਉਹਦੇ ਨਾਲ ਹੀ ਕਲੀਗ ਦਾ ਉਹਦਾ ਫੋਨ ਆਉਂਦਾ ਵਾ ਕਿ ਭਾਜੀ ਤੁਸੀਂ ਸਾਡੀ ਕੋਈ ਟਰੈਪ ਕਰਨ ਲੱਗੇ ਹੋ, ਸਾਨੂੰ ਕੋਈ ਪੈਸੇ ਦੇਣ ਵਿਜੀਲੈਂਸ ਨੂੰ ਫੜਾਉਣ ਲੱਗੇ ਹੋ ਅਤੇ ਮੇਰੇ ਸਾਡੇ ਨਾਲ ਇੱਦਾਂ ਨਾ ਕਰੋ। ਕਿ ਇਹ ਗੱਲ ਸਿਰਫ ਮੈਨੂੰ ਅਤੇ ਜਾਂ ਵਿਜੀਲੈਂਸ ਆਫਿਸ ਨੂੰ, ਡੀ ਐਸ ਪੀ ਸਾਹਿਬ ਨੂੰ ਜਾਂ ਥੱਲੇ ਵਾਲੇ ਉਹ ਸਟਾਫ ਨੂੰ ਪਤਾ ਸੀ, ਹੋਰ ਕਿਸੇ ਨੂੰ ਨਹੀਂ ਸੀ ਪਤਾ ਇਸ ਗੱਲ ਦਾ। ਔਰ ਇਹਦੇ ਉੱਤੇ ਕੋਈ ਨਾ ਕਾਰਵਾਈ ਕਰਨ ਦੀ ਬਜਾਏ ਉਹਨਾਂ ਰਿਸ਼ਵਤਖੋਰਾਂ ਨੂੰ, ਸਾਰੇ ਰਲੇ ਮਿਲੇ ਚੋਰ ਸਾਰੇ ਇਕੱਠੇ ਆ ਜੀ, ਇਕੱਠਿਆਂ ਨੂੰ ਪੈਸੇ ਹਿੱਸੇਦਾਰੀਆਂ ਜਾਂਦੀਆਂ ਵਾ, ਤੇ ਉਹਨਾਂ ਨੇ ਹੀ ਉਹਨਾਂ ਨੂੰ ਦਾ ਕੇ ਦੱਸ ਦਿੱਤਾ, ਜਿਹੜਾ ਸਾਡਾ ਸਾਰਾ ਕੀਤਾ ਕਰਾਇਆ ਉਹ ਖੂਹ ਦੇ ਵਿੱਚ ਪੈ ਗਿਆ। ਔਰ ਮੇਰੀ ਵਾਧੂ 'ਚ ਇਹਨਾਂ ਨੇ ਦੁਸ਼ਮਣੀ ਪਾ ਦਿੱਤੀ ਵਿਜੀਲੈਂਸ ਨੇ, ਖਾਸ ਕਰਕੇ ਵਿਜੀਲੈਂਸ ਨੇ ਸਾਰੇ ਸਟਾਫ ਦੇ ਨਾਲ ਮੇਰੀ ਦੁਸ਼ਮਣੀ ਪਾ ਦਿੱਤੀ ਆ ਕਿ ਮੈਂ ਉਹਨਾਂ ਤੇ ਇਹ ਚੀਜ਼ ਟਰੈਪ ਕਰਨ ਲੱਗਾ ਸੀਗਾ। ਮੈਂ ਭਗਵੰਤ ਮਾਨ ਸਾਹਿਬ ਨੂੰ ਇੱਕ ਬੇਨਤੀ ਕਰਦਾ ਵਾਂ ਕਿ ਜਿਹੜੇ ਡਿਪਾਰਟਮੈਂਟ ਦਾ ਕਰਕੇ ਆਪਾਂ ਕਹਿਣ ਡਏ ਆ ਕਿ ਆਪਾਂ ਕਰਪਸ਼ਨ ਖਤਮ ਕਰਨੀ ਆ, ਤੇ ਉਹੀ ਡਿਪਾਰਟਮੈਂਟ ਹੀ ਜਦੋਂ ਵਿੱਚ ਰਲੇ ਹੋਣਗੇ ਤਾਂ ਅਸੀਂ ਕਰਪਸ਼ਨ ਕਿੱਥੋਂ ਖਤਮ ਕਰਾਂਗੇ? ਇਸ ਕਰਕੇ ਮੈਂ ਚਾਹੁੰਦਾ ਕਿ ਇਹ ਵਿਜੀਲੈਂਸ ਜਿੰਨਾ ਵੀ ਕਪੂਰਥਲੇ ਦਾ ਆਫਿਸ ਆ, ਡੀਐਸਪੀ ਤੋਂ ਲੈ ਕੇ ਥੱਲੇ ਵਾਲੇ ਸਟਾਫ ਤੱਕ ਕਾਰਵਾਈ ਕੀਤੀ ਜਾਵੇ, ਸਸਪੈਂਡ ਕੀਤੇ ਜਾਣ। ਪਲੱਸ ਜਿਹੜੇ ਜਿਹੜੇ ਬੰਦਿਆਂ ਦੇ ਰਿਸ਼ਵਤ ਦੇ ਪੈਸੇ ਜਾਂਦੇ ਆ, ਜਿਹੜੀ ਮੇਰੇ ਕੋਲ ਆਡੀਓ ਰਿਕਾਰਡਿੰਗ ਵੀ ਹੈਗੀ ਆ, ਉਹਨਾਂ ਨਾਲ ਗੱਲਬਾਤ ਹੋਈ ਆ, ਜਿੱਦਾਂ ਮੈਂ ਪੈਸੇ ਦਿੱਤੇ ਮੇਰੇ ਉਹਨਾਂ ਦੇ ਅਕਾਊਂਟ ਦੀ ਡਿਟੇਲ ਵੀ ਹੈਗੀ ਆ, ਸਾਰੀਆਂ ਚੀਜ਼ਾਂ ਮੇਰੇ ਕੋਲ ਪ੍ਰੂਫ ਹੈਗੇ ਆ ਜਿੱਦਾਂ ਜਿੱਦਾਂ ਪੈਸੇ ਗਏ ਆ। ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਸਸਪੈਂਡ ਕੀਤਾ ਜਾਵੇ, ਕਿਉਂਕਿ ਜਿਹੜੇ ਮੁੱਦੇ ਤੇ ਅਸੀਂ ਉਹ ਕੰਮ ਕੀਤਾ ਸੀ, ਮੈਂ ਕਹਿੰਦਾ ਭਗਵੰਤ ਮਾਨ ਇਹ ਚੀਜ਼ ਨੂੰ ਬਹੁਤ ਵੱਡੀ ਤਰ੍ਹਾਂ ਔਰ ਸੀਰੀਅਸ ਲਵੇ। ਮੇਰੀ ਵੀਡੀਓ ਉਹਨਾਂ ਤੱਕ ਜ਼ਰੂਰ ਪਹੁੰਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।